ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਿੰਡਰਾਂ ਵਾਲੇ ਨੇ ਆਪਣੇ ਸਮੇਂ ਦੇ ਵਿੱਚ ਕਿੱਦਾਂ ਬਲਾਤਕਾਰੀਆਂ ਨੂੰ ਸ਼ਹੀਦ ਬਣਾਇਆ ਤੇ ਸ਼ਹੀਦ ਬਣਾ ਕੇ ਸਿੱਖ ਕੌਮ ਦੇ ਸਿਰ ਤੇ ਬਹਾਤਾ। ਦਬਦਬਾ ਅੱਜ ਉਹਨਾਂ ਬਲਾਤਕਾਰੀਆਂ ਦਾ ਸ਼ਹੀਦ ਦੇ ਨਾਂ ਤੇ ਕਿੱਦਾਂ ਕੌਮ ਦੇ ਉੱਪਰ ਕਾਇਮ ਹੈ, ਮੈਂ ਇਹ ਗੱਲ ਕਰਨੀ ਹੈ। ਸਭ ਨੂੰ ਪਤਾ ਹੋਣਾ ਬਲਜੀਤ ਕੌਰ ਜਿਹੜੀ ਇੱਕ ਔਰਤ ਸੀ, ਇਹਦੀਆਂ ਤਾਰਾਂ ਸ਼ਿੰਦੇ ਬਲੈਕੀਏ ਦੇ ਨਾਲ ਜੁੜਦੀਆਂ ਨੇ। ਸ਼ਿੰਦੇ ਬਲੈਕੀਏ ਦੀ ਪਹਿਲਾਂ ਮੈਰਿਜ ਹੋਈ ਹੋਈ ਹੈ। ਇਹ ਜਿਹੜੀ ਬਲਜੀਤ ਕੌਰ ਹੈ, ਉਹਦੀ ਗਰਲਫ੍ਰੈਂਡ ਹੈ। ਇਹ ਉਹਨੂੰ ਕੱਢ ਕੇ ਲੈ ਕੇ ਆਇਆ ਸੀ। ਇਹ ਗੱਲਾਂ ਬਾਤਾਂ ਹੋ ਰਹੀਆਂ ਨੇ। ਲੈ ਕੇ ਕਿੱਥੇ ਆਇਆ ਸੀ? ਸੁਰਿੰਦਰ ਸੋਢੀ, ਜਿਹਨੂੰ ਕਹਿੰਦੇ ਭਿੰਡਰਾਂ ਵਾਲੇ ਦੀ ਸੱਜੀ ਬਾਂਹ ਸੀ, ਉਹਨੇ ਕਮਰਾ ਦਵਾਇਆ ਸੀ ਉੱਥੇ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ, ਜਿੱਥੇ ਭਿੰਡਰਾਂ ਵਾਲੇ ਰਹਿੰਦੇ ਸੀ। ਹੁਣ ਕਹਾਣੀ ਕੀ ਹੈ, ਹਾਜ਼ਮਾ ਕਰਕੇ ਸੁਣਿਓ। ਸ਼ਿੰਦੇ ਬਲੈਕੀਏ ਦੇ ਤਿੰਨ ਚਾਰ ਸਾਥੀ ਹੋਰ ਨੇ, ਇਹ ਬੰਬੇ ਜਾਂਦੇ ਨੇ ਬੈਂਕ ਲੁੱਟਣ ਵਾਸਤੇ। ਪਿੱਛੇ ਅੰਮ੍ਰਿਤਸਰ ਸਾਹਿਬ ਵਿਖੇ ਸੋਢੀ ਰਹਿ ਜਾਂਦਾ ਤੇ ਉਹਦੀ ਗਰਲਫ੍ਰੈਂਡ ਜਿਹੜੀ ਹੈ ਬਲਜੀਤ ਕੌਰ ਰਹਿ ਜਾਂਦੀ ਹੈ। ਬਲਜੀਤ ਕੌਰ ਦੇ ਨਾਲ ਬਲਾਤਕਾਰ ਕਰਦਾ ਹੈ ਸੁਰਿੰਦਰ ਸੋਢੀ। ਜਦੋਂ ਸ਼ਿੰਦਾ ਵਾਪਸ ਆਉਂਦਾ ਹੈ, ਉਹ ਸਾਰੀ ਹਕੀਕਤ ਦੱਸਦੀ ਹੈ ਕਿ ਮੇਰੇ ਨਾਲ ਸੋਢੀ ਨੇ ਬਲਾਤਕਾਰ ਕੀਤਾ ਹੈ, ਜ਼ਬਰ ਕੀਤਾ ਹੈ, ਧੱਕਾਸ਼ਾਹੀ ਕੀਤੀ ਹੈ। ਇੱਥੇ ਥੋੜ੍ਹਾ ਜਿਹਾ ਰੁਕਿਓ। ਇਹ ਜਿਹੜਾ ਇਲਜ਼ਾਮ ਸੀ ਨਾ ਬਲਜੀਤ ਕੌਰ ਦੀਆਂ, ਜਦੋਂ ਅਕਾਲ ਤਖਤ ਦੇ ਬੈਠੇ ਭਿੰਡਰਾਂ ਵਾਲੇ ਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਦੇ ਵਿੱਚ ਕਹਿ ਲਈਏ, ਉਹਨੂੰ ਕਤਲ ਕੀਤਾ ਗਿਆ। ਉਹਦੇ ਪ੍ਰਾਈਵੇਟ ਜਿਹੜੇ ਪਾਰਟ ਸੀ ਉਹਦੇ ਵਿੱਚ ਸਰੀਆ ਠੋਕਿਆ ਗਿਆ। ਉਹਦੀਆਂ ਜਿਹੜੀਆਂ ਛਾਤੀ ਦੀਆਂ ਦੋਧੀਆਂ ਸੀ ਉਹ ਕੱਟੀਆਂ ਗਈਆਂ। ਇਹ ਜ਼ੁਲਮ ਹੋਇਆ। ਇਲਜ਼ਾਮ ਪਤਾ ਕੀ ਲਾਇਆ ਸੀ? ਇਲਜ਼ਾਮ ਇਹ ਲਾਇਆ ਸੀ ਕਿ ਸੰਤ ਲੌਂਗੋਵਾਲ ਨੇ ਸ਼ਿੰਦੇ ਬਲੈਕੀਏ ਦੇ ਨਾਲ ਮਿਲ ਕੇ ਭਿੰਡਰਾਂ ਵਾਲੇ ਨੂੰ ਕਤਲ ਕਰਨਾ ਸੀ। ਇਲਜ਼ਾਮ ਇਹ ਲਾਇਆ ਸੀ। ਪਰ ਸੱਚਾਈ ਇਹ ਹੈ ਕਿ ਸੁਰਿੰਦਰ ਸੋਢੀ ਨੇ ਜਿਹੜਾ ਬਲਾਤਕਾਰ ਕੀਤਾ ਸੀ ਬਲਜੀਤ ਕੌਰ ਦੇ ਨਾਲ, ਉਹਦੇ ਬਲਾਤਕਾਰ ਦੇ ਰੋਸ ਵਿੱਚ ਸ਼ਿੰਦੇ ਨੇ ਤੇ ਬਲਜੀਤ ਕੌਰ ਨੇ ਸਿੰਧੀ ਹੋਟਲ ਦੇ ਵਿੱਚ ਸੋਢੀ ਦਾ ਕਤਲ ਕੀਤਾ ਸੀ।
ਕਹਾਣੀ ਕੁਝ ਹੋਰ ਹੈ, ਬਣਾਈ ਕੁਝ ਹੋਰ ਜਾਂਦੀ ਹੈ। ਜਦੋਂ ਪਤਾ ਲੱਗਿਆ ਕਿ ਸੋਢੀ ਦਾ ਕਤਲ ਹੋ ਗਿਆ ਤਾਂ ਇਹਨਾਂ ਨੇ ਇਹ ਕਹਾਣੀ ਚੇਂਜ ਕਰਕੇ ਮੱਥੇ ਮੜ੍ਹਤੀ ਕਿ ਇਹ ਜਨਾਨੀ ਦਾ, ਇਹ ਔਰਤ ਦਾ ਕਤਲ ਤਾਂ ਕੀਤਾ ਗਿਆ, ਸਿੰਦਾ ਤੇ ਸੋਢੀ ਹਰਚੰਦ ਸਿੰਘ ਲੌਂਗੋਵਾਲ ਦੇ ਕਹਿਣ ਤੇ ਭਿੰਡਰਾਂ ਵਾਲੇ ਨੂੰ ਮਾਰਨਾ ਚਾਹੁੰਦੇ ਸੀ। ਚਲੋ ਉਹ ਸੱਚ ਹੋਵੇ ਨਾ ਹੋਵੇ, ਪਰ ਮੈਂ ਜਿਹੜੀ ਗੱਲ ਦੱਸਣੀ ਹੈ ਉਹਨੂੰ ਧਿਆਨ ਨਾਲ ਸੁਣਿਓ। ਕਿਵੇਂ ਭਿੰਡਰਾਂ ਵਾਲੇ ਨੇ ਇੱਕ ਬਲਾਤਕਾਰੀ ਨੂੰ ਸ਼ਹੀਦ ਬਣਾਇਆ, ਜਾਣੀ ਕਿ ਸੁਰਿੰਦਰ ਸੋਢੀ ਨੇ ਬਲਜੀਤ ਕੌਰ ਦਾ ਬਲਾਤਕਾਰ ਕੀਤਾ ਸੀ, ਇਹ ਸੱਚ ਹੈ। ਤੇ ਇਹਦੇ ਰੋਸ ਵਜੋਂ ਹੀ ਸੋਢੀ ਦਾ ਕਤਲ ਕੀਤਾ ਗਿਆ ਸਿੰਧੀ ਹੋਟਲ ਦੇ ਵਿੱਚ। ਤੁਸੀਂ ਸਾਰੀਆਂ ਗੱਲਾਂ ਪਾਸੇ ਕਰ ਦਿਓ, ਬਲਾਤਕਾਰ ਨੂੰ ਵੀ ਛੱਡੋ, ਸੋਢੀ ਦੇ ਕਤਲ ਨੂੰ ਵੀ ਪਾਸੇ ਕਰ ਦਿਓ, ਪਰ ਕੀ ਹਰਚੰਦ ਸਿੰਘ ਲੌਂਗੋਵਾਲ ਨੇ ਬਲਜੀਤ ਕੌਰ ਨੂੰ ਜਾਂ ਸਿੰਦੇ ਨੂੰ ਭੇਜਿਆ ਸੀ ਕਿ ਭਿੰਡਰਾਂ ਵਾਲੇ ਦਾ ਕਤਲ ਕਰ? ਇਹ ਗੇਮ ਘੁਮਾਈ ਜਾਂਦੀ ਹੈ, ਇਹ ਕਹਾਣੀ ਬਣਾਈ ਜਾਂਦੀ ਹੈ। ਪਰ ਮੇਰਾ ਜਿਹੜਾ ਫੋਕਸ ਹੈ, ਜਿਹੜਾ ਵਿਸ਼ਾ ਇਸ ਦਾ, ਉਹ ਇਹ ਹੈ ਕਿ ਭਿੰਡਰਾਂ ਵਾਲੇ ਨੇ ਬਲਾਤਕਾਰੀ ਨੂੰ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਬਹਾਇਆ। ਇਹ ਕਰਤੂਤ ਹੈ ਭਿੰਡਰਾਂ ਵਾਲੇ ਦੀ। ਜਿਹੜਾ ਬੰਦਾ ਕਹਿੰਦਾ ਸੀ ਮੈਂ ਔਰਤਾਂ ਦੀ ਰੱਖਿਆ ਕਰੂੰਗਾ, ਚਲੋ ਮੰਨ ਲੈਂਦੇ ਹਾਂ ਜੇ ਉਹ ਭਿੰਡਰਾਂ ਵਾਲੇ ਨੂੰ ਮਾਰਨ ਵਾਸਤੇ ਆਏ ਸੀ, ਭਿੰਡਰਾਂ ਵਾਲੇ ਨੂੰ ਮਾਰਿਆ ਤਾਂ ਨਹੀਂ ਸੀ ਉਹਨਾਂ ਨੇ। ਜੇ ਸੋਢੀ ਨੂੰ ਮਾਰਿਆ ਸੀ, ਅਗਲੇ ਨੇ ਬਦਲਾ ਲਿਆ ਵੀ ਮੇਰੇ ਨਾਲ ਬਲਾਤਕਾਰ ਕੀਤਾ। ਪਰ ਭਿੰਡਰਾਂ ਵਾਲੇ ਦੀ ਜ਼ਮੀਰ ਕਿੱਥੇ ਹੈ? ਭਿੰਡਰਾਂ ਵਾਲੇ ਦੀ ਸੱਚਾਈ ਕਿੱਥੇ ਹੈ? ਇੱਕ ਔਰਤ ਨੂੰ ਆਪਣੇ ਗੁੰਡਿਆਂ ਦੇ ਕੋਲੋਂ ਮਰਵਾਉਣਾ, ਉਹ ਵੀ ਪ੍ਰਾਈਵੇਟ ਪਾਰਟ ਦੇ ਵਿੱਚ ਸਰੀਏ ਠੋਕਣੇ, ਉਹਦੀਆਂ ਦੁੱਧੀਆਂ ਕੱਟ ਦੇਣੀਆਂ, ਇਹ ਕਿੰਨੀ ਕੁ ਸੂਰਮਗਤੀ ਹੈ ਬਈ। ਜੇ ਗੁੰਡਾਗਰਦੀ ਨਹੀਂ, ਜੇ ਇਹਨੂੰ ਅੱਤਵਾਦੀ ਨਾ ਕਹੀਏ ਤਾਂ ਹੋਰ ਕੀ ਕਹੀਏ, ਦੱਸੋ ਮੈਨੂੰ। ਇਹ ਸੱਚਾਈ ਹੈ ਮਿੱਤਰੋ, ਪਰ ਅਸੀਂ ਅਕਲ ਤੋਂ ਕੰਮ ਲੈਂਦੇ ਨਹੀਂ। ਜਿਹੜਾ ਵੀ ਕੋਈ ਚੋਰ, ਉਚੱਕਾ, ਗੁੰਡਾ, ਬਲਾਤਕਾਰੀ ਹੋਵੇ, ਅਸੀਂ ਉਹਨੂੰ ਸ਼ਹੀਦ ਮੰਨ ਲੈਂਦੇ ਹਾਂ। ਇਹ ਤਾਂ ਸੁਣਨਾ ਹੀ ਹੈ ਵੀ ਇਹ ਤੁਹਾਡੀ ਕੌਮ ਦਾ ਸ਼ਹੀਦ ਹੈ। ਪਰ ਸੱਚਾਈ ਇਹ ਹੈ ਕਿ ਸੁਰਿੰਦਰ ਸੋਢੀ ਬਲਾਤਕਾਰੀ ਸੀ ਤੇ ਉਹਨੂੰ ਭਿੰਡਰਾਂ ਵਾਲੇ ਨੇ ਸ਼ਹੀਦ ਬਣਾਇਆ। ਐਦੋਂ ਵੱਡਾ ਕੁਫਰ ਕੋਈ ਹੋ ਨਹੀਂ ਸਕਦਾ, ਐਦੋਂ ਵੱਡੀ ਗੁੰਡਾਗਰਦੀ ਕੋਈ ਹੋ ਨਹੀਂ ਸਕਦੀ। ਇਹ ਸੱਚਾਈ ਹੈ। ਬੰਦੇ ਬੈਠੇ ਨੇ ਅੱਜ ਵੀ। ਸੁਰਿੰਦਰ ਸਿੰਦਾ ਬਲੈਕੀਆ ਸੀ, ਉਹ ਡਕੈਤੀਆਂ ਕਰਦਾ ਸੀ, ਬੈਂਕਾਂ ਲੁੱਟਦਾ ਸੀ ਤੇ ਉਹਨੂੰ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਕਮਰਾ ਦਿੱਤਾ ਗਿਆ ਸੋਢੀ ਦੇ ਕਹਿਣ ਤੇ। ਕੀ ਹੋ ਰਿਹਾ ਹੈ? ਪਰ ਅਸੀਂ ਤਾਂ ਬੂਟਾ ਸਿੰਘ ਨੂੰ ਗਾਲਾਂ ਦੇਣੀਆਂ ਹੁੰਦੀਆਂ, ਦੇਈ ਚੱਲੋ, ਪਰ ਕਰਤੂਤ ਆ ਹੈ। ਜੇ ਜਵਾਬ ਹੈਗਾ ਤਾਂ ਦੇ ਦਿਓ। ਸਵਾਦ ਤਾਂ ਫੇਰ ਹੈ, ਗਾਲ ਕੱਢਣ ਦੀ ਥਾਂ ਤੇ ਜਵਾਬ ਦਿਓ ਵੀ ਸੱਚ ਹੈ ਕਿ ਝੂਠ ਹੈ। ਜੇ ਮੈਨੂੰ ਝੂਠ ਸਾਬਤ ਕਰ ਦੋਗੇ ਨਾ, ਝੂਠ ਸਾਬਤ ਐ ਨਹੀਂ ਹੁੰਦਾ, ਪਲੇਟਫਾਰਮ ਤੇ ਬੈਠਣਾ ਪੈਂਦਾ ਕਿਤੇ, ਟੇਬਲ ਟਾਕ ਹੁੰਦੀ ਹੈ। ਤੇ ਜਿਹੜੇ ਬੰਦੇ ਜਿੰਦਾ ਬੈਠੇ ਨੇ ਨਾ, ਵੀ ਕਹਾਣੀ ਕੀ ਸੀ, ਬਣਾਈ ਕੀ ਗਈ, ਉਹ ਲੋਕ ਸਾਹਮਣੇ ਆ ਕੇ ਦੱਸ ਵੀ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।